ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਆਪਣਾ Gurdeep ghanauli ਤੇ ਅੱਜ ਆਪਾਂ ਚੱਲੇ ਆ ਜੀ ਜੰਗਲ ਦੇ ਵਿੱਚ ਮਿੱਟੀ ਲੈਣ ਵਾਸਤੇ। ਮਿੱਟੀ ਆਪਾਂ ਨੂੰ ਚਾਹੀਦੀ ਹੈ ਜੀ ਚੁੱਲ੍ਹਾ ਬਣਾਉਣ ਵਾਸਤੇ। ਆਪਾਂ ਨੇ ਬਣਾਉਣਾ ਹੈ ਜਿਹੜਾ ਮਿੱਟੀ ਦਾ ਚੁੱਲ੍ਹਾ ਹੁੰਦਾ ਏ, ਸਾਗ ਸਬਜ਼ੀ ਬਣਾਉਣ ਨੂੰ ਸਰਦੀਆਂ ਦੇ ਵਿੱਚ ਤੇ ਨਾਲੇ ਸੇਕਣ ਵਾਸਤੇ। ਤੇ ਕਾਫੀ ਸ਼ੌਂਕ ਜਿਹਾ ਜਾਗਿਆ ਦਿਲ ਦੇ ਵਿੱਚ, ਮੈਂ ਕਿਹਾ ਚੁੱਲ੍ਹਾ ਬਣਾਉਂਦੇ ਆ ਮਿੱਟੀ ਦਾ ਤੇ ਆਪਾਂ ਚੱਲਦੇ ਆ, ਨਾਲੇ ਤੁਹਾਨੂੰ ਵੀ ਦਿਖਾਉਂਦੇ ਆ ਜੰਗਲ। ਇੱਥੇ ਆਪਣੇ ਤਕਰੀਬਨ ਨੇੜੇ ਹੀ ਆ, ਇੱਥੇ ਚਾਰ ਕੁ ਕਿਲੋਮੀਟਰ ਆ ਇੱਥੋਂ, ਤਿੰਨ ਚਾਰ ਕਿਲੋਮੀਟਰ। ਤੇ ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ ਹੈਗਾ, ਇਹ ਵੀ ਸ਼ੌਂਕ ਪੂਰਾ ਕਰਕੇ ਦੇਖਦੇ ਆ। ਤੇ ਚੱਲਦੇ ਆਪਾਂ, ਤੁਹਾਨੂੰ ਦਿਖਾਉਂਦੇ ਆ। ਤੇ ਨਾਲ ਲੈ ਕੇ ਚੱਲਿਆ ਆਪਣੀ ਮੈਡਮ ਨੂੰ। ਤੇ ਮੈਡਮ ਚੱਲੀਏ?
ਚਲੋ ਜੀ ਚਲੋ।
ਚਲੋ ਜੀ ਚੱਲਦੇ ਆ ਹੁਣ। ਚਲੋ ਜੀ ਆਪਾਂ ਪਹੁੰਚ ਗਏ ਆਪਣੇ ਪਿੰਡ ਦੇ ਬੈਰੀਅਰ ਤੇ, ਘਨੌਲੀ ਬੈਰੀਅਰ ਕਹਿੰਦੇ ਆ ਇਹਨੂੰ। ਉਹ ਸਾਹਮਣੇ ਰਸਤੇ ਜਾਂਦਾ ਨਾਲਾਗੜ੍ਹ ਨੂੰ, ਨਾਲਾਗੜ੍ਹ ਆ ਗਿਆ ਜੀ ਇੱਥੋਂ ਚੌਦਾਂ ਕਿਲੋਮੀਟਰ। ਸਾਹਮਣੇ ਨਾਲਾਗੜ੍ਹ ਨੂੰ ਜਾਂਦਾ ਰਸਤਾ ਤੇ ਮੇਰੇ ਪਿੱਛੇ ਜਾਂਦਾ ਜੀ ਇਹ ਨੰਗਲ ਨੂੰ। ਤੇ ਇਹ ਸਾਹਮਣੇ ਆ ਜੀ ਰੋਪੜ ਤੋਂ ਆ ਰਿਹਾ ਰਸਤਾ। ਇਹ ਰਸਤਾ ਟੁੱਟਿਆ ਵਾ ਸਾਰਾ ਹੀ, ਸਾਰਾ ਰਸਤਾ ਟੁੱਟਿਆ ਪਿਆ।
ਹੂੰ।
ਚਲੋ ਜੀ ਆਪਾਂ ਦਿਖਾਉਂਦੇ ਆ ਤੁਹਾਨੂੰ ਜੰਗਲ। ਇਹ ਪਿੰਡ ਮਨਸਾਲੀ ਪੈਂਦਾ ਏ, ਦੁੱਗਰੀ ਵੀ ਪੈਂਦਾ ਇੱਥੇ?
ਨਹੀਂ, ਪਹਿਲਾਂ ਡੰਗੋਲੀ ਹੈ ਫਿਰ
ਹਾਂ, ਡੰਗੋਲੀ ਪਿੰਡ ਆਣਾ। ਜਾ ਰਹੀ ਬੱਕੀ। ਲਓ ਜੀ ਇਹ ਪਿੰਡ ਆ ਗਿਆ ਜੀ ਮਕੌੜੀ ਕਲਾਂ। ਲਓ ਜੀ ਇੱਧਰ ਖੇਤ ਹੀ ਖੇਤ ਆ ਸਾਰੇ ਪਾਸੇ। ਕਿਹੜਾ ਪਿੰਡ ਆਣਾ ਹੁਣ? ਮਨਸਾਲੀ ਚੱਕ ਕਰਮਾ ਆਣਾ ਹੁਣ।
ਚੱਕ ਕਰਮਾ।
ਤੇ ਚੁੱਲ੍ਹਾ ਬਣਾਉਂਗਾ ਕੌਣ ਯਾਰ?
ਇਹ ਚੁੱਲ੍ਹਾ ਤਾਂ ਉੱਥੇ ਮੰਮੀ ਨੇ ਬਣਾ ਕੇ ਰੱਖਿਆ ਹੋਇਆ, ਆਪਾਂ ਸਿਰਫ ਚੱਕ ਕੇ ਲਿਆਉਣਾ ਹੀ।
ਬਣਾ ਕੇ ਰੱਖਿਆ ਹੋਇਆ?
ਹਾਂ, ਨਹੀਂ ਇੱਥੇ ਕਿਸੇ ਨੂੰ ਪੁੱਛ ਲੈਂਦੇ, ਹੋਰ ਕਿਸੇ ਕੋਈ ਬਣਾਉਂਦਾ ਹੋਇਆ।
ਅੱਗੇ ਬੈਰੀਅਰ ਤੇ ਮਿਲੇ ਕਰਦਾ ਦਾ ਦੋ ਸੌ ਰੁਪਏ ਦਾ, ਦੋ ਤਿੰਨ ਸੌ ਰੁਪਏ ਦਾ। ਬਾਕੀ ਪੁੱਛ ਲੈਂਦੇ ਆ, ਨਹੀਂ ਫਿਰ ਆਪਾਂ ਮਿੱਟੀ ਲੈ ਜਾਣੀ ਹੁਣ, ਆਪਾਂ ਨੇ ਬਣਾ ਲੈਣਾ ਏ। ਮੰਮੀ ਨੂੰ ਕਹਿ ਦਾਂਗੇ, ਮੰਮੀ ਬਣਾ ਦਊਗੀ।
ਠੀਕ ਹੈ। ਸਾਰੀ ਰੋਡ ਟੁੱਟੀ ਪਈ ਹੈ।
ਰਸਤਾ ਸਾਰਾ ਖਰਾਬ ਆ ਇਹ, ਸਾਰਾ ਕੱਚਾ ਰਸਤਾ ਇਹ। ਇਹੀ ਰਸਤਾ ਕਿ ਬੀਬੀ ਮੁਮਤਾਜ਼ ਦੇ ਗੁਰਦੁਆਰੇ ਨੂੰ ਜਾਂਦਾ ਏ, ਜੇ ਇੱਧਰੋਂ ਜਾਈਏ ਆਪਾਂ।
ਮਨਸਾਲੀ ਪਿੰਡ ਲੰਘਿਆ ਪਿੱਛੇ, ਚੱਕ ਕਰਮਾ।
ਚੱਕ ਕਰਮਾ ਏ, ਮਨਸਾਲੀ ਤੱਕ ਅੱਗੇ ਆਉਣਾ ਏ।
ਆ ਮਨਸਾਲੀ ਪਿੰਡ ਅੱਗੇ ਆਉਣਾ, ਇਹ ਚੱਕ ਕਰਮਾ ਮੰਦਿਰ ਹੈ ਚੱਕ ਕਰਮਾ ਪਿੰਡ ਦਾ। ਤੇ ਸਾਹਮਣੇ ਪਹਾੜ ਸ਼ੁਰੂ ਹੋ ਗਏ ਜੀ। ਆਹ ਇਹ ਮਨਸਾਲੀ ਪਿੰਡ ਹੈ। ਇਹ ਆ ਗਿਆ ਜੀ ਮਨਸਾਲੀ ਪਿੰਡ। ਇੱਥੋਂ ਜੰਗਲ ਸਟਾਰਟ ਹੋ ਜਾਂਦਾ ਇਹ ਸਾਰਾ ਜੰਗਲ ਏਰੀਆ ਇਹ। ਤੇ ਲਓ ਜੀ, ਆਪਾਂ ਤੁਹਾਨੂੰ ਚੰਬਲ ਦੀ ਘਾਟੀ ਦਿਖਾਉਂਦੇ ਆ ਹੁਣ ਆਪਣੇ ਪੰਜਾਬ ਦੇ ਵਿੱਚ, ਐਮਪੀ ਦੇ ਵਿੱਚ ਪੈਂਦੀ ਹੈ ਚੰਬਲ ਦੀ ਘਾਟੀ, ਲੇਕਿਨ ਆਪਣੇ ਪੰਜਾਬ 'ਚ ਵੀ ਹੈਗੀ ਆ ਇਹ, ਰੋਪੜ ਜ਼ਿਲ੍ਹੇ 'ਚ। ਤੇ ਦਿਖਾਉਂਦੇ ਆ ਤੁਹਾਨੂੰ। ਤੁਸੀਂ ਮੇਰੇ ਪਿੱਛੇ ਦੇਖ ਰਹੇ ਆ ਸੰਘਣਾ ਜੰਗਲ ਐਨ ਪੂਰਾ। ਲਓ ਜੀ, ਚਾਰੇ ਪਾਸੇ ਜੰਗਲ ਆ ਇਹ ਤੇ ਘਾਟੀ ਆਉਣੇ ਵਾਲੀ ਆ ਤੇ ਸਾਹਮਣੇ ਸੰਘਣਾ ਜੰਗਲ ਆ ਜੀ। ਇੱਥੇ ਜੰਗਲੀ ਜਾਨਵਰ ਵੀ ਰਹਿੰਦੇ ਆ ਬਹੁਤ, ਬਾਰਾਂ ਸਿੰਗੇ, ਹਿਰਨ, ਜੰਗਲੀ ਖਰਗੋਸ਼। ਤੇ ਲਓ ਜੀ, ਇਹ ਸਾਰੀ ਮਿੱਟੀ ਉਹੀ ਹੈ ਟਿੱਬਿਆਂ ਵਾਲੀ। ਥੋੜੀ ਸੈਰ ਕਰਕੇ ਆਈਏ, ਲੋਕ ਲਾ ਦਵਾਂ ਸਕੂਟਰ ਨੂੰ?
ਨਹੀਂ, ਅੱਗੇ ਜਾ, ਅੱਗੇ ਚੱਲਦੇ ਆਂ।
ਅੱਗੇ ਕਿੱਥੇ? ਥੋੜੀ ਸੈਰ ਕਰ ਲਈਏ ਇੱਥੇ। ਤੇ ਪਿੱਛੇ ਦੇਖ ਸਕਦੇ ਮੇਰੇ ਸੰਘਣਾ ਜੰਗਲ ਐਨ ਪੂਰਾ, ਸ਼ਾਂਤ ਵਾਤਾਵਰਨ ਆ ਪੂਰਾ, ਕੋਈ ਖੜਕਾ ਨਹੀਂ ਹੈਗਾ। ਇੱਧਰ ਪਿੰਡ ਪੈ ਜਾਂਦੇ ਆ ਜੀ, ਕਾਫੀ ਪਿੰਡ ਪੈਂਦੇ ਆ ਇੱਧਰ। ਇਹ ਰਸਤਾ ਵਿੱਚੋਂ ਵਿੱਚ ਚਲੇ ਜਾਂਦਾ। ਬੀਬੀ ਮੁਮਤਾਜ ਦਾ ਗੁਰਦੁਆਰਾ ਵੀ ਹੈਗਾ ਇਹੀ ਰੋਡ ਦੇ ਉੱਪਰ।
ਇੱਧਰ ਨੂੰ ਆਓ।
ਕਿੱਥੇ? ਸਾਹਮਣੇ ਤੇ ਲਿਆਉਂਦੇ ਆ ਨਾ ਮਿੱਟੀ, ਉੱਥੇ ਹੀ ਹੈਗੀ ਆ।
ਹੂੰ
ਵੈਸੇ ਸੈਰ ਕਰਨ ਨੂੰ ਵੀ ਠੀਕ ਆ ਜਗ੍ਹਾ ਇਹ,
ਹੂੰ ਪਿਓਰ ਹਵਾ ਹੈ, ਪੋਲਿਊਸ਼ਨ ਨਹੀਂ ਹੈਗਾ।
ਬਿਲਕੁਲ ਵੀ ਨਹੀਂ ਹੈਗਾ ਪੋਲਿਊਸ਼ਨ ਇੱਥੇ। ਲੱਕੜਾਂ ਵੀ ਲਿਆਉਣੀਆਂ ਪੈਣੀਆਂ ਚੁੱਲ੍ਹਾ ਬਾਲਣ ਨੂੰ,
ਲੱਕੜਾਂ ਵੀ ਇੱਥੋਂ ਹੀ ਲੈ ਜਾਈਏ।
ਲੱਕੜ ਵੀ ਬਹੁਤ ਖੜ੍ਹੀ ਆ ਇੱਥੇ। ਚਲੋ ਦੇਖਦੇ ਆ, ਆਰੇ ਵਰਤੇ ਲਿਆਵਾਂਗੇ। ਪੈਂਦਾ ਤਾਂ ਮਹਿੰਗਾ ਹੀ ਆ ਸੌਦਾ ਇਹ ਗੈਸ ਨਾਲ ਦੇ, ਲੇਕਿਨ ਇੱਕ ਸ਼ੌਂਕ ਜਿਹਾ ਜਾਗਿਆ ਏ ਆਪਾਂ ਨੂੰ, ਸ਼ੌਂਕ ਪੂਰਾ ਕਰਨਾ ਇਹ ਚੁੱਲ੍ਹੇ ਵਾਲਾ। ਤੇ ਲਓ ਜੀ, ਦੇਖੋ ਪਹਾੜੀਆਂ, ਬਿਲਕੁਲ ਇਹ ਚੰਬਲ ਦੀ ਘਾਟੀ ਲੱਗਦੀ ਆ, ਸੇਮ ਉਹੀ ਚੀਜ਼ ਆ। ਤੇ ਮਿੱਟੀ ਦੇਖੋ ਤੁਸੀਂ, ਬਿਲਕੁਲ ਲਾਲ ਰੰਗ ਦੀ ਮਿੱਟੀ ਆ ਇਹ, ਚੀਕਣੀ। ਸਾਰੇ ਉਹੀ ਮਿੱਟੀ ਦੇ ਪਹਾੜ ਆ ਇਹ। ਬਰਸਾਤਾਂ 'ਚ ਖੁਰ ਕੇ ਆ ਜਾਂਦੀ ਰੋਡ 'ਤੇ ਇਹ, ਆਹ ਸਾਰੀ ਖੁਰ ਕੇ ਆਈ ਹੋਈ ਆ ਰੋਡ 'ਤੇ। ਰੋਡ ਕਲੋਜ਼ ਹੋ ਜਾਂਦਾ ਹੈ, ਰੋਡ ਵੀ ਛੋਟਾ ਜਿਹਾ ਹੀ ਆ ਇਹ, ਸੱਤ ਅੱਠ ਫੁੱਟ ਚੌੜਾ ਹੋਣਾ, ਦਸ ਫੁੱਟ। ਤੇ ਆਪਾਂ ਇੱਥੋਂ ਮਿੱਟੀ ਲੈ ਕੇ ਜਾਣੀ ਆ, ਥੈਲਾ ਲਿਆਂਦਾ ਆਪਾਂ ਨੇ ਮਿੱਟੀ ਲਿਆਉਣ ਵਾਸਤੇ, ਤੇ ਆਪਾਂ ਥੈਲੇ 'ਚ ਭਰ ਲੈਣੀ ਆ ਮਿੱਟੀ। ਆਹ ਮਿੱਟੀ ਨਹੀਂ ਹੈਗੀ, ਪੱਥਰ ਆ।
ਇਹ ਤਾਂ ਪੱਥਰ ਹੈ,
ਮਿੱਟੀ ਉਹ ਪਿੱਛੇ ਆ।
ਮਿੱਟੀ ਉੱਧਰ ਵੀ ਹੈਗੀ ਆ।
ਤੇ ਆਪਾਂ ਤੁਹਾਨੂੰ ਬੀਬੀ ਮੁਮਤਾਜ਼ ਦਾ ਗੁਰਦੁਆਰਾ ਵੀ ਦਿਖਾਵਾਂਗੇ। ਪਹਿਲਾਂ ਵੀ ਮੈਂ ਵੀਡੀਓ ਵਿੱਚ ਦਿਖਾਇਆ ਹੋਇਆ, ਆਪਣੇ ਚੈਨਲ 'ਤੇ ਹੈਗੀ ਆ ਵੀਡੀਓ ਬੀਬੀ ਮੁਮਤਾਜ਼ ਦੇ ਗੁਰਦੁਆਰੇ ਦੀ। ਉਹ ਵੀ ਕਾਫੀ ਉਚਾਈ 'ਤੇ ਆ, ਇਸੇ ਟਿੱਲਿਆਂ ਦੇ ਉੱਪਰ ਹੈ, ਪੰਜ ਦਸ ਕਿਲੋਮੀਟਰ ਦੂਰ ਆ ਇੱਥੋਂ। ਤੇ ਆਪਾਂ ਮਿੱਟੀ ਪਾ ਲਈ ਆ ਹੁਣ। ਆਹ ਠੀਕ ਆ, ਮੈਂ ਕਹਿੰਦਾ ਲਾਲ ਲਾਲ ਜੀ।
ਆਹ ਦੇਖੋ, ਆਹ ਲਾਲ ਪਈ ਮਿੱਟੀ, ਕਿਆ ਸੋਹਣੀ ਮਿੱਟੀ ਆ।
ਹਾਂ, ਕਾਫੀ ਬੰਦੇ ਲੈ ਕੇ ਜਾਂਦੇ ਆ ਇੱਥੋਂ ਜਿਹੜੇ ਚੁੱਲ੍ਹੇ ਵਗੈਰਾ ਬਣਾਉਂਦੇ ਆ। ਤੇ ਆਪਾਂ ਵੀ ਇੱਥੋਂ ਹੀ ਲੈਣ ਆਏ ਆ, ਆਪਣੇ ਨੇੜੇ ਪੈਂਦਾ ਪਿੰਡ ਤੋਂ ਇਹ, ਤਿੰਨ ਸਾਢੇ ਤਿੰਨ ਚਾਰ ਕਿਲੋਮੀਟਰ ਹੈ, ਬਿਲਕੁਲ ਹੀ ਨੇੜੇ ਆ। ਦੇਖੋ ਤਾਂ ਹੈਗੀ ਆ ਪੱਟ ਹੁੰਦੀ।
ਆਹ ਪੱਟ, ਆਹ ਦੇਖੋ,
ਤੇ ਲਓ ਜੀ, ਮਿੱਟੀ ਆਪਾਂ ਨੂੰ ਮਿਲ ਗਈ ਆ, ਆਪੇ ਪੱਟ ਹੋਈ ਵੀ ਆ ਬਿਲਕੁਲ। ਆਪਾਂ ਤਾਂ ਪੱਟਣ ਨੂੰ ਕਿਸੇ ਚੀਜ਼ ਵੀ ਨਹੀਂ ਲੈ ਕੇ ਆਏ ਹੈਗੇ, ਬਿਲਕੁਲ ਲਾਲ ਮਿੱਟੀ ਆ ਇਹ। ਕਿੰਨੀ ਕੁ ਚਾਹੀਦੀ ਆ?
ਲੈ ਲਓ, ਭਰ ਲਓ ਇਹਨੂੰ।
ਅੱਛਾ, ਆਹ ਜਿੱਦਾਂ ਆਹ ਮਿੱਟੀ ਆ ਨਾ,
ਹਾਂ, ਮਿੱਟੀ ਹੈ,
ਆਹ ਲਾਲ ਰੰਗ ਦੀ ਨਿਕਲਦੀ।
ਕਿੰਨੀ ਸੋਹਣੀ ਮਿੱਟੀ ਹੈ।
ਚੁੱਲ੍ਹਾ ਲਿਪਣ ਵਾਸਤੇ ਵੀ ਠੀਕ ਆ ਇਹ,
ਹਾਂ, ਲਿਪਣ ਵਾਸਤੇ ਵੀ ਠੀਕ ਹੈ। ਚਿਕਣੀ ਹੈ ਮਿੱਟੀ
ਲਾਲ ਮਿੱਟੀ ਆ ਪੂਰੀ ਇਹ।
ਬਹੁਤ ਹੈ।
ਬਹੁਤ ਹੋ ਗਈ।
ਹਾਂ
ਲਓ ਜੀ, ਭਰ ਲਿਆਂਦਾ ਥੈਲਾ ਪੂਰਾ। ਦੇਖ ਤਾਂ ਇੱਦਾਂ ਦੀ ਆ।
ਹੂੰ,
ਚਲੋ ਚੱਲੀਏ।
ਚਲੋ ਜੀ।
ਤੇ ਘਰ ਦੇ ਕਹਿੰਦੇ ਮਿੱਟੀ ਖਾਣ ਨੂੰ ਜੀ ਕਰ ਗਿਆ। ਮਿੱਟੀ ਲਿਆਂਦੀ ਨਾ ਪੱਟ ਕੇ ਲਾਲ ਲਾਲ ਜੀ, ਕਹਿੰਦੇ ਮਿੱਟੀ ਖਾਣ ਨੂੰ ਜੀ ਕਰ ਗਿਆ। ਬਾਈ ਕਈ ਖਾਣ ਵਾਸਤੇ ਵੀ ਲੈ ਕੇ ਜਾਂਦੇ ਆ ਇੱਥੋਂ, ਮੈਂ ਦੇਖਿਆ ਇੱਥੇ।
ਮਿੱਟੀ ਲਾਲ ਲਾਲ ਹੈ ਨਾ, ਐਨ ਬਿਲਕੁਲ ਕਲਰ ਉਹਦਾ।
ਖਾਣ ਵਾਸਤੇ ਵੀ ਕਈ ਲੈ ਕੇ ਜਾਂਦੇ ਆ, ਬਾਕੀ ਖਾਣੀ ਨਹੀਂ ਚਾਹੀਦੀ ਇਹ ਚੀਜ਼। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਵੀਡੀਓ ਇੱਥੇ ਤੱਕ ਹੀ ਸੀਗੀ ਤੇ ਵੀਡੀਓ ਦੇਖਣ ਦੇ ਲਈ ਧੰਨਵਾਦ ਤੁਹਾਡਾ ਬਹੁਤ ਬਹੁਤ। ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ।